ਸਿੱਖ ਪੰਥ ਵਿੱਚ ਬੂਟਾ ਸਿੰਘ ਨੂੰ ਇੰਦਰਾ ਗਾਂਧੀ ਦਾ ਪੁੱਤ ਆਖਿਆ ਜਾਂਦਾ ਹੈ। ਸਿੱਖ ਇਤਿਹਾਸਕਾਰ ਸਰਦਾਰ ਅਜਮੇਰ ਸਿੰਘ ਆਪਣੀ ਕਿਤਾਬ ਉੱਨੀ ਸੌ ਚੁਰਾਸੀ ਅਣਚਿਤਵਿਆ ਕਹਿਰ ਦੇ ਪੰਨਾ ਇੱਕ ਸੌ ਪੰਜਾਹ ਤੇ ਲਿਖਦੇ ਹਨ ਕਿ ਦਰਬਾਰ ਸਾਹਿਬ ਹਮਲੇ ਦੇ ਤੁਰੰਤ ਬਾਅਦ ਇੰਦਰਾ ਗਾਂਧੀ ਨੇ ਬੂਟਾ ਸਿੰਘ ਨਾਮ ਦੇ ਆਪਣੇ ਇੱਕ ਪਾਲਤੂ ਸਿੱਖ ਵਜ਼ੀਰ ਨੂੰ ਨਿਰੋਲ ਇਸ ਫਰੰਟ ਤੇ ਤੈਨਾਤ ਕਰ ਦਿੱਤਾ ਸੀ। ਬੂਟਾ ਸਿੰਘ ਨੇ ਇਸ ਮੰਤਵ ਲਈ ਕਈ ਤਰੀਕਿਆਂ ਵਾਲੀ ਨੀਤੀ ਅਪਣਾਈ। ਸਿੱਖ ਇਤਿਹਾਸਕਾਰ ਸੁਖਦਿਆਲ ਸਿੰਘ ਆਪਣੀ ਕਿਤਾਬ ਸ੍ਰੀ ਅਕਾਲ ਤਖਤ ਸਾਹਿਬ, ਧਰਮ ਯੁੱਧ ਮੋਰਚਾ ਅਤੇ ਆਪਰੇਸ਼ਨ ਬਲੂ ਸਟਾਰ ਵਿੱਚ ਲਿਖਦੇ ਹਨ। ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਦਰਬਾਰ ਸਾਹਿਬ ਦੀ ਕਾਰ ਸੇਵਾ ਬਾਰੇ ਸਰਕਾਰ ਨੇ ਆਪਣੀ ਹੀ ਮਰਜ਼ੀ ਨਾਲ ਕੰਮ ਸ਼ੁਰੂ ਕੀਤਾ। ਫੌਜੀ ਪਹਿਰੇ ਹੇਠ ਅਕਾਲ ਤਖਤ ਦੀ ਕਾਰ ਸੇਵਾ ਕਰਨ ਦੀ ਸਕੀਮ ਬਣਾਈ ਗਈ। ਸਾਰੇ ਸਿੱਖ ਸੰਤਾਂ ਨੂੰ ਟੋਹਿਆ ਗਿਆ, ਪਰ ਸਭ ਇਨਕਾਰ ਕਰ ਗਏ। ਬੂਟਾ ਸਿੰਘ ਇਸ ਕੰਮ ਦਾ ਮੋਹਰੀ ਸੀ। ਉਹ ਬਾਬਾ ਖੜਕ ਸਿੰਘ ਕੋਲ ਗਿਆ। ਕਾਰ ਸੇਵਾ ਦੀ ਗੱਲ ਤੋਰੀ। ਬਾਬਾ ਖੜਕ ਸਿੰਘ ਫੌਜੀ ਕਾਰਵਾਈ ਤੋਂ ਪਹਿਲਾਂ ਹੀ ਭਰਿਆ ਪੀਤਾ ਪਿਆ ਸੀ। ਉਸਨੇ ਬੂਟਾ ਸਿੰਘ ਨੂੰ ਦੇਖਣਸਾਰ ਬਹੁਤ ਹੀ ਗੰਦੀਆਂ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਗਾਲਾਂ ਗੰਦੀਆਂ ਹੋਣ ਦੇ ਬਾਵਜੂਦ ਵੀ ਬਾਬਾ ਜੀ ਨੇ ਆਪਣੇ ਮੂੰਹ ਨਾਲ ਕੱਢੀਆਂ। ਜਿਸ ਨੂੰ ਇਹ ਗਾਲਾਂ ਦਿੱਤੀਆਂ ਜਾ ਰਹੀਆਂ ਸਨ, ਉਹ ਇਸ ਦੇ ਹੀ ਲਾਇਕ ਸੀ। ਫਿਰ ਬਾਬਾ ਜੀ ਨੇ ਬਿਨਾਂ ਕੋਈ ਹੋਰ ਗੱਲ ਕੀਤੇ ਸਰਾਪ ਦਿੱਤਾ, ਬੂਟਿਆ ਤੇਰਾ ਬੂਟਾ ਪੁੱਟਿਆ ਗਿਆ। ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਪਹਿਲਾਂ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤਾਂ ਇੰਦਰਾ ਗਾਂਧੀ ਨੇ ਆਪਣੇ ਲਾਡਲੇ ਪੁੱਤ ਬੂਟਾ ਸਿੰਘ ਦੀ ਡਿਊਟੀ ਲਾਈ ਸੀ ਕਿ ਉਹ ਸੰਤਾਂ ਦੇ ਜੇਲ੍ਹ ਵਿੱਚ ਹੋਣ ਕਰਕੇ ਭਾਈ ਅਮਰੀਕ ਸਿੰਘ ਨਾਲ ਗੱਲਬਾਤ ਤੋਰ ਲਏ। ਉਸ ਦਾ ਖਿਆਲ ਸੀ ਕਿ ਇਸ ਤਰ੍ਹਾਂ ਕਰਨ ਨਾਲ ਧਰਮਯੁੱਧ ਮੋਰਚੇ ਦੇ ਆਗੂਆਂ ਅਤੇ ਸੰਤਾਂ ਦੀ ਭਾਈ ਅਮਰੀਕ ਸਿੰਘ ਨਾਲ ਫੁੱਟ ਪਵੇਗੀ। ਬੂਟਾ ਸਿੰਘ ਨੇ ਇੰਦਰਾ ਦੇ ਹੁਕਮਾਂ ਨਾਲ ਭਾਈ ਅਮਰੀਕ ਸਿੰਘ ਨਾਲ ਟੈਲੀਫੋਨ ਤੇ ਗੱਲ ਕੀਤੀ। ਬੂਟਾ ਸਿੰਘ ਨੇ ਜ਼ੋਰ ਲਾਇਆ ਕਿ ਭਾਈ ਅਮਰੀਕ ਸਿੰਘ ਪ੍ਰਧਾਨ ਮੰਤਰੀ ਨਾਲ ਗੱਲ ਕਰ ਲਏ, ਪਰ ਭਾਈ ਅਮਰੀਕ ਸਿੰਘ ਨੇ ਬੂਟਾ ਸਿੰਘ ਨੂੰ ਸਾਫ਼ ਕਹਿ ਦਿੱਤਾ ਕਿ ਜਿੰਨਾ ਚਿਰ ਸੰਤਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਉਹ ਇੰਦਰਾ ਨਾਲ ਗੱਲ ਨਹੀਂ ਕਰਨਗੇ। ਇੱਧਰ ਬੂਟਾ ਸਿੰਘ ਪੱਲੇ ਨਿਰਾਸ਼ਤਾ ਹੀ ਪੈ ਰਹੀ ਸੀ, ਦੂਜੇ ਪਾਸੇ ਸੰਤਾਂ ਦੀ ਗ੍ਰਿਫਤਾਰੀ ਨਾਲ ਪੰਜਾਬ ਵਿੱਚ ਮਾਹੌਲ ਦਿਨੋ-ਦਿਨ ਖਰਾਬ ਹੋ ਰਿਹਾ ਸੀ। ਹਰ ਪਾਸੇ ਤੋਂ ਮੂੰਹ ਦੀ ਖਾ ਕੇ ਬੂਟਾ ਸਿੰਘ ਨੇ ਪੰਜਾਬ ਦੇ ਉੱਘੇ ਲੀਡਰ ਤਰਲੋਚਨ ਸਿੰਘ ਰਿਆਸਤੀ ਨੂੰ ਸੰਤਾਂ ਕੋਲ ਮੁਲਾਕਾਤ ਕਰਨ ਲਈ ਭੇਜਿਆ ਸੀ। ਉਸਨੇ ਸੰਤਾਂ ਨੂੰ ਕੇਸ ਵਾਪਸ ਲੈਣ ਤੋਂ ਇਲਾਵਾ ਹੋਰ ਮੰਗਾਂ ਮੰਨਣ ਦੀ ਹਾਮੀ ਭਰੀ ਅਤੇ ਕਿਹਾ ਕਿ ਸੰਤ ਜ਼ਮਾਨਤ ਕਰਵਾ ਕੇ ਬਾਹਰ ਆ ਜਾਣ। ਸੰਤਾਂ ਨੇ ਕਿਹਾ ਕਿ ਉਹ ਜਾ ਕੇ ਇੰਦਰਾ ਗਾਂਧੀ ਨੂੰ ਕਹਿ ਦੇਵੇ ਕਿ ਮੈਂ ਜੇਲ੍ਹ ਵਿੱਚ ਫਾਂਸੀ ਵਾਲਾ ਤਖਤਾ ਦੇਖਿਆ ਹੈ ਜਿਹੜਾ ਪੁਰਾਣਾ ਹੋ ਚੁੱਕਿਆ ਹੈ। ਇੰਦਰਾ ਇਸ ਦੀ ਥਾਂ ਨਵਾਂ ਤਖਤਾ ਲਵਾ ਦੇਵੇ, ਮੈਂ ਫਾਂਸੀ ਚੜ੍ਹਨ ਨੂੰ ਤਿਆਰ ਹਾਂ ਪਰ ਜ਼ਮਾਨਤ ਨਹੀਂ ਕਰਵਾਵਾਂਗਾ। ਜਦੋਂ ਸੰਤ ਨਾ ਮੰਨੇ ਤਾਂ ਸਰਕਾਰ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰ ਦਿੱਤਾ। ਇਸ ਦਾ ਕ੍ਰੈਡਿਟ ਬੂਟਾ ਸਿੰਘ ਨੂੰ ਨਾ ਮਿਲਿਆ।
ਡਾਕਟਰ ਜੋਗਿੰਦਰ ਸਿੰਘ ਕੈਰੋਂ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਹਮਲੇ ਬਾਰੇ ਨਾਵਲ ਨੀਲੇ ਤਾਰਿਆਂ ਦੀ ਮੌਤ ਲਿਖਿਆ ਹੈ। ਇਹ ਲੇਖਕ ਬਾਬਾ ਖੜਕ ਸਿੰਘ ਕਾਰ ਸੇਵਾ ਵਾਲਿਆਂ ਦੇ ਖਾਸ ਨਜ਼ਦੀਕੀ ਸਨ। ਇਹਨਾਂ ਨੇ ਬਾਬਾ ਖੜਕ ਸਿੰਘ ਦੀ ਜੀਵਨੀ ਵੀ ਲਿਖੀ ਹੈ। ਉਹ ਅੱਖੀਂ ਦੇਖੀਆਂ ਘਟਨਾਵਾਂ ਬਾਰੇ ਲਿਖਦੇ ਹਨ। ਬਾਬਾ ਖੜਕ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ, ਜਿਸ ਕਰਕੇ ਉਹ ਕਮਜ਼ੋਰ ਮਹਿਸੂਸ ਕਰ ਰਹੇ ਸਨ। ਜਦੋਂ ਉਹ ਦਸ ਜੂਨ ਉੱਨੀ ਸੌ ਚੁਰਾਸੀ ਨੂੰ ਉਹਨਾਂ ਕੋਲ ਗਏ ਤਾਂ ਉੱਥੇ ਕੇਂਦਰੀ ਮੰਤਰੀ ਬੂਟਾ ਸਿੰਘ, ਮੇਜਰ ਜਨਰਲ ਜਮਵਾਲ, ਦਰਬਾਰ ਸਾਹਿਬ ਦੇ ਇੱਕ ਸਿੰਘ ਸਾਹਿਬਾਨ ਬਾਬਾ ਜੀ ਨੂੰ ਕੋਈ ਬਿਆਨ ਦੇਣ ਲਈ ਮਨਾ ਰਹੇ ਸਨ। ਬੂਟਾ ਸਿੰਘ ਕਹਿ ਰਿਹਾ ਸੀ, ਲੋਕ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਦਾ ਏਜੰਟ ਕਹਿੰਦੇ ਸਨ, ਹੁਣ ਅਸੀਂ ਆਪਣਾ ਏਜੰਟ ਮਾਰ ਦਿੱਤਾ ਹੈ ਤਾਂ ਕਿਸੇ ਨੂੰ ਕੀ ਤਕਲੀਫ ਹੈ। ਡਾਕਟਰ ਜੋਗਿੰਦਰ ਸਿੰਘ ਕੈਰੋਂ ਲਿਖਦੇ ਹਨ, ਇਸੇ ਤਰ੍ਹਾਂ ਬੂਟਾ ਸਿੰਘ ਇੱਕ ਦਿਨ ਫਿਰ ਬਾਬਾ ਖੜਕ ਸਿੰਘ ਕੋਲ ਆਏ। ਉਹਨਾਂ ਨਾਲ ਉਹ ਵੱਡੇ ਫੌਜੀ ਅਫਸਰ ਸਨ ਜਿਨ੍ਹਾਂ ਨੇ ਦਰਬਾਰ ਸਾਹਿਬ ਹਮਲੇ ਵਿੱਚ ਹਿੱਸਾ ਲਿਆ ਸੀ। ਸਾਰੇ ਬਾਬਾ ਖੜਕ ਸਿੰਘ ਜੀ ਨੂੰ ਕਈ ਗੱਲਾਂ ਮਨਾਉਂਦੇ ਰਹੇ। ਜਦੋਂ ਬਾਬਾ ਜੀ ਨੇ ਬੂਟਾ ਸਿੰਘ ਅਤੇ ਸਰਕਾਰੀ ਅਫਸਰਾਂ ਦੀ ਗੱਲ ਨਾ ਮੰਨੀ ਤਾਂ ਬਾਅਦ ਵਿੱਚ ਬਾਬਾ ਜੀ ਅਤੇ ਉਹਨਾਂ ਦੇ ਉੱਤਰਾਧਿਕਾਰੀ ਬਾਬਾ ਦਰਸ਼ਨ ਸਿੰਘ ਨੂੰ ਐਨ ਐਸ ਏ ਲਾਉਣ ਦੀਆਂ ਧਮਕੀਆਂ ਵੀ ਦਿੱਤੀਆਂ। ਪਰ ਬਾਬਾ ਜੀ ਆਪਣੇ ਇਰਾਦੇ ਤੇ ਕਾਇਮ ਰਹੇ।
nineteen eighty-four, when unfortunately as a result of uh, Operation Blue Star, the Golden Temple complex was damaged very heavily.
ਬੂਟਾ ਸਿੰਘ ਨੂੰ ਆਪਣੀ ਕੌਮ ਨਾਲੋਂ ਵੱਧ ਉਸ ਦੇਸ਼ ਦਾ ਫਿਕਰ ਸੀ ਜਿਸ ਨੇ ਕਦੇ ਸਿੱਖ ਕੌਮ ਦਾ ਫਿਕਰ ਨਹੀਂ ਕੀਤਾ। ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੇ ਇੱਕ channel ਤੇ ਦਿੱਤੀ ਇੰਟਰਵਿਊ ਵਿੱਚ ਆਖਿਆ ਸੀ ਕਿ ਐਸਜੀਪੀਸੀ ਅਤੇ ਕੱਟੜਪੰਥੀ ਅਕਾਲ Takht Sahib ਦੀ ਮੁਰੰਮਤ ਨਹੀਂ ਕਰਨ ਦਿੰਦੇ ਸਨ, ਕਿਉਂਕਿ ਉਹ ਇਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਸੁਰੱਖਿਅਤ ਰੱਖਣਾ ਚਾਹੁੰਦੇ ਸਨ।
Then it was a question to repair it, and it was a big problem because one instance the government was keen that we should repair it, but on the other hand the S G P C or the Shiromani Committee under whose control the Golden Temple complex was, uh, they had a divided opinion.
ਜੇ ਇਸ ਤਰ੍ਹਾਂ ਹੁੰਦਾ ਸੀ ਤਾਂ ਸਿੱਖਾਂ ਨੇ ਸਦਾ ਲਈ ਦੇਸ਼ ਤੋਂ ਟੁੱਟ ਜਾਣਾ ਸੀ। ਉਹ ਕੌਮ ਵੱਲ ਪਿੱਠ ਕਰਕੇ ਕੇਂਦਰ ਵੱਲ ਮੂੰਹ ਕਰਕੇ ਖੜ੍ਹੇ ਰਹੇ। ਤਰਲੋਚਨ ਸਿੰਘ, ਜਿਹੜੇ ਬਾਅਦ ਵਿੱਚ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਬਣੇ, ਇਹਨਾਂ ਦੀ ਡਿਊਟੀ ਵੀ ਬੂਟਾ ਸਿੰਘ ਨਾਲ ਸਿੱਖ ਆਗੂਆਂ ਨੂੰ ਅਕਾਲ ਤਖਤ ਦੀ ਕਾਰਸੇਵਾ ਕਰਵਾਉਣ ਲਈ ਮਨਾਉਣ ਦੀ ਸੀ।
ਅੱਛਾ ਜੀ।
ਫਿਰ ਦਸ ਤਰੀਕ ਨੂੰ ਮੇਰੇ ਘਰ ਬੂਟਾ ਸਿੰਘ ਆਏ
ਹੂੰ।
ਤੇ ਮੈਂ ਬੈਠਾ ਸੀ ਘਰ ਰਾਤ ਨੂੰ ਕੋਈ ਸਾਢੇ ਸੱਤ ਵਜੇ, ਤੇ ਮੇਰੀ ਕਾਰ 'ਚ ਬੈਠ, ਤੇ ਮੈਂ ਬੈਠ ਗਿਆ। ਇਹ ਸਿੱਧਾ ਮੈਨੂੰ ਇੰਦਰਾ ਦੀ ਕੋਠੀ ਲੈ ਗਿਆ।
ਇਹ ਉਸ ਵੇਲੇ ਰਾਸ਼ਟਰਪਤੀ ਭਵਨ ਵਿੱਚ ਪ੍ਰੈਸ ਸਕੱਤਰ ਵਜੋਂ ਕੰਮ ਕਰਦੇ ਸਨ। ਇਸ ਜੋੜੀ ਨੂੰ ਇੰਦਰਾ ਗਾਂਧੀ ਨੇ ਸਪੈਸ਼ਲ ਜਹਾਜ਼ ਦੇ ਕੇ ਵੱਡੀਆਂ ਆਫਰਾਂ ਦਿੱਤੀਆਂ ਹੋਈਆਂ ਸਨ।
ਇੰਦਰਾ ਨੇ ਹੈਲੀਕਾਪਟਰ ਦੇ ਦਿੱਤਾ ਕਿ ਇਹ ਯੂਜ਼ ਕਰੋ।
ਅੱਛਾ। ਅੱਛਾ।
ਬੂਟਾ ਸਿੰਘ ਕਹਿੰਦਾ ਹੈਲੀਕਾਪਟਰ ਹੁਣ ਸਾਡੀ ਡਿਊਟੀ ਤੇ ਹੈ, ਇੰਦਰਾ ਗਾਂਧੀ ਨੇ ਆਰਡਰ ਦੇ ਦਿੱਤਾ ਗਵਰਨਰ ਨੂੰ ਔਰ ਆਰਮੀ ਵਾਲਿਆਂ ਨੂੰ ਵੀ ਸਾਨੂੰ ਕੋਈ ਕਰਫਿਊ ਨਹੀਂ ਸਾਡੇ ਤੇ ਲਾਗੂ, ਜਿੱਥੇ ਜਾਣ ਆਪਣੀ ਆਰਮੀ ਪੁਲਿਸ ਇਹਨਾਂ ਦੀ ਮਦਦ ਕਰੇ।
ਇੰਦਰਾ ਚਾਹੁੰਦੀ ਸੀ ਕਿ ਅਕਾਲ ਤਖਤ ਦੀ ਢਾਹੀ ਗਈ ਇਮਾਰਤ ਛੇਤੀ ਰਿਪੇਅਰ ਕੀਤੀ ਜਾਵੇ। ਇਹ ਜੋੜੀ ਦਾ ਹੈਲੀਕਾਪਟਰ ਸਭ ਤੋਂ ਪਹਿਲਾਂ ਜਲੰਧਰ ਅਜੀਤ ਅਖਬਾਰ ਵਾਲੇ ਸਾਧੂ ਸਿੰਘ ਹਮਦਰਦ ਕੋਲ ਉਤਰਿਆ। ਫਿਰ ਇਹ ਕਪੂਰਥਲੇ ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਆਤਮਾ ਸਿੰਘ ਕੋਲ ਗਏ। ਤਰਲੋਚਨ ਸਿੰਘ ਖੁਦ ਲਿਖਦੇ ਹਨ ਕਿ ਬੂਟਾ ਸਿੰਘ ਨੇ ਪੁਲਿਸ ਦੀ ਮਦਦ ਨਾਲ ਅਕਾਲ ਤਖਤ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ, ਜਥੇਦਾਰ ਹਰਚਰਨ ਸਿੰਘ ਮਾਹਲੋਂ, ਅਨੰਦਪੁਰ ਸਾਹਿਬ, ਜਥੇਦਾਰ ਲੱਖਾ ਸਿੰਘ ਤਖਤ ਦਮਦਮਾ ਸਾਹਿਬ, ਜਥੇਦਾਰ ਪ੍ਰੀਤਮ ਸਿੰਘ ਆਦਿ ਅਕਾਲ ਤਖਤ ਤੇ ਇਕੱਠੇ ਕੀਤਾ। ਇਹਨਾਂ ਤੋਂ ਤੇਰਾਂ ਜੂਨ ਉੱਨੀ ਸੌ ਚੁਰਾਸੀ ਨੂੰ ਇੱਕ ਚਿੱਠੀ ਲਿਖਵਾਈ ਗਈ, ਜਿਸ ਵਿੱਚ ਕੁਝ ਸ਼ਰਤਾਂ ਮੰਨੀਆਂ ਜਾਣੀਆਂ ਸਨ। ਇਸ ਵੇਲੇ ਬੂਟਾ ਸਿੰਘ ਇੰਦਰਾ ਦੇ ਹੁਕਮਾਂ ਨੂੰ ਮਨਾਉਣ ਦਾ ਪੂਰਾ ਤਾਣ ਲਾ ਰਿਹਾ ਸੀ, ਪਰ ਉਸ ਦੇ ਪੱਲੇ ਗਾਲਾਂ ਹੀ ਪੈ ਰਹੀਆਂ ਸਨ। ਤੁਸੀਂ ਅਗਲੀ ਕਿਸਤ ਵਿੱਚ ਦੇਖੋਗੇ ਇੰਦਰਾ ਗਾਂਧੀ ਨੇ ਆਪਣੇ ਲਾਡਲੇ ਪੁੱਤ ਬੂਟਾ ਸਿੰਘ ਦੀਆਂ ਇਹ ਮੰਗਾਂ ਵੀ ਨਾ ਮੰਨੀਆਂ। ਇਹ ਵੀਡੀਓ Jatt Sikh Ideology ਦੁਆਰਾ ਪੇਸ਼ ਕੀਤੀ ਗਈ।